ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab Police ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਕਾਲੀ ਥਾਰ ਵਾਲੀ, ਜਿਸ ਦੇ ਕੋਲੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟਾ ਫੜਿਆ ਜਾਂਦਾ ਹੈ, ਜੋ ਅਦਾਲਤ ਦੇ ਵਿੱਚ ਉਸ ਨੂੰ ਅੱਜ ਵੱਡੀ ਰਾਹਤ ਮਿਲੀ ਹੈ। ਅਮਨਦੀਪ ਕੌਰ ਦੁਬਾਰਾ ਫਿਰ ਬਹਾਲ ਹੋਣਗੇ, Punjab Police ਦੀ ਡਿਊਟੀ ਤੇ ਪਰਤਣਗੇ। ਵੱਡਾ ਮੋੜ ਆ ਗਿਆ ਹੈ ਉਹਨਾਂ ਦੇ ਮਾਮਲੇ ਦੇ ਵਿੱਚ। ਅਦਾਲਤ ਨੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਦੇ ਦਿੱਤੀ ਹੈ, ਕਿਉਂਕਿ Punjab Police ਨੇ ਉਸ ਦੇ ਉੱਪਰ ਜੋ ਕੇਸ ਦਰਜ ਕੀਤਾ ਸੀ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ, ਜੋ ਕਿ ਉਸ ਨੂੰ ਜ਼ਮਾਨਤ ਮਿਲਣ ਦੇ ਪਹਿਲਾਂ ਹੀ ਰਾਹ ਰੱਖ ਦਿੱਤੇ ਗਏ ਸੀ Punjab Police ਦੇ ਵੱਲੋਂ। ਸੋ ਅਮਨਦੀਪ ਕੌਰ ਬਠਿੰਡਾ ਦੇ ਵਿੱਚ ਜੋ ਕਿ ਦੋ ਅਪ੍ਰੈਲ ਨੂੰ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਸਮੇਤ ਫੜੀ ਜਾਂਦੀ ਹੈ ਕਾਲੀ ਥਾਰ ਦੇ ਵਿੱਚ, ਜਿਹੜੇ ਕਿ ਅਕਸਰ ਹੀ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਚਰਚਾ ਛਿੜੀ ਸੀ ਔਰ ਹੋਰ ਵੀ Punjab Police ਦੇ ਇੱਕ ਵੱਡੇ ਅਫਸਰ ਦਾ ਨਾਂ ਵੀ ਸਾਹਮਣੇ ਆ ਰਿਹਾ ਸੀ, ਲੇਕਿਨ ਜੋ ਖੁਲਾਸੇ ਹੋਣੇ ਸੀ Punjab Police ਨੇ ਉਹ ਮੀਡੀਆ ਦੇ ਵਿੱਚ ਖੁਲਾਸੇ ਵੀ ਨਹੀਂ ਹੋਣ ਦਿੱਤੇ ਔਰ ਇੱਕ ਬਹੁਤ ਹੀ ਨਰਮ ਧਾਰਾ ਲਾ ਕੇ ਜਿਸ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ, ਐਫ ਆਈ ਆਰ ਦਰਜ ਹੋਈ, ਲੇਕਿਨ ਉਨੱਤੀ ਦਿਨਾਂ ਬਾਅਦ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਵਾਲੀ ਦੀ ਜ਼ਮਾਨਤ ਹੋ ਜਾਣੀ, ਉਹ ਵੀ Punjab Police ਦੀ ਇੱਕ ਮੁਲਾਜ਼ਮ ਦੀ, ਇਹ ਕਿਤੇ ਨਾ ਕਿਤੇ Punjab Police ਦੇ ਉੱਪਰ ਬਹੁਤ ਵੱਡਾ ਜਿਹੜਾ ਕਿ ਇੱਕ ਸਵਾਲੀਆ ਨਿਸ਼ਾਨ ਖੜ੍ਹਾ ਹੁੰਦਾ ਹੈ। ਜਿਸ ਦੇ ਨਾਲ ਹੀ ਦੂਸਰੇ ਪਾਸੇ ਉਹਨਾਂ ਦਾ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ, ਜਿਸ ਦੇ ਬਾਰੇ ਖੁਲਾਸੇ ਹੋਏ ਸੀ ਕਿ ਉਹਨਾਂ ਦੀ ਪਤਨੀ ਕਿ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ ਜਿਹੜਾ ਕਿ ਇੱਕ ਐਂਬੂਲੈਂਸ ਦੇ ਵਿੱਚ ਚਿੱਟੇ ਦਾ ਸਮਗਲਰ ਕਰਦੇ ਨੇ, ਜੋ ਅਮਨਦੀਪ ਕੌਰ ਲੇਡੀ ਕਾਂਸਟੇਬਲ ਉਹ ਮਿਲ ਕੇ ਲੰਬੇ ਸਮੇਂ ਤੋਂ ਇਹ ਚਿੱਟਾ ਪੰਜਾਬ ਵਿੱਚ ਸਪਲਾਈ ਕਰ ਰਹੇ ਨੇ, ਸਪਲਾਇਰ ਨੇ। ਔਰ ਇਹਨਾਂ ਦੀ ਜਾਇਦਾਦ ਜਿਹੜੀ ਹੈ ਉਹ ਖੰਗਾਲੀ ਜਾਵੇ ਤਾਂ ਉਸ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਜਿਹੜਾ ਕਿ ਸਮਗਲਰ ਦੇ ਤੌਰ 'ਤੇ ਆਪਣੀ ਜਾਇਦਾਦ ਇਕੱਠੀ ਕੀਤੀ ਹੈ, ਜੋ ਬਠਿੰਡਾ ਦੇ ਵੀ ਆਈ ਪੀ ਕਲਚਰ ਦੇ ਵਿੱਚ ਜਿੱਥੇ ਕਿ ਇੱਕ ਇਹਨਾਂ ਦੇ ਜੋ ਬਹੁਤ ਵੱਡਾ ਬੰਗਲਾ ਸਾਹਮਣੇ ਆਉਂਦਾ ਹੈ, ਪਰ ਉਹ ਬੰਗਲਾ ਵੀ ਅਮਨਦੀਪ ਦੇ ਨਾਂ 'ਤੇ ਨਹੀਂ ਪਾਇਆ ਗਿਆ। ਸਿਰਫ ਤੇ ਸਿਰਫ ਇੱਕ ਸਕੂਟਰੀ ਅਮਨਦੀਪ ਦੇ ਨਾਂ 'ਤੇ ਸਾਹਮਣੇ ਆਈ ਔਰ ਉਸ ਦੇ ਨਾਲ ਹੀ ਉਸਦੀ ਪਤਨੀ ਜਿਹੜੀ ਕਿ ਬਲਵਿੰਦਰ ਸਿੰਘ ਉਰਫ ਸੋਨੂ ਦੀ ਉਸਨੇ ਵੱਡੇ ਇਲਜ਼ਾਮ ਲਾਏ ਸੀ ਕਿ ਇਸ ਦੇ ਕੋਲ ਚਾਰ ਤੋਂ ਪੰਜ ਗੱਡੀਆਂ ਔਰ ਇਸ ਦੀਆਂ ਤਿੰਨ ਚਾਰ ਕੋਠੀਆਂ ਬੰਗਲੇ ਨੇ ਔਰ ਇਸਨੇ ਕਰੋੜਾਂ ਰੁਪਈਆਂ ਦਾ ਜੋ ਚਿੱਟਾ ਵੇਚਿਆ ਹੈ। ਇਸ ਦਾ ਜਿਹੜਾ ਪਤੀ ਹੈ ਬਲਵਿੰਦਰ ਸਿੰਘ, ਜਿਹੜਾ ਕਿ ਅਮਨਦੀਪ ਕੌਰ ਨਾਲ ਅਮਨਦੀਪ ਦੇ ਨਾਲ ਰਹਿੰਦਾ ਹੈ, ਉਹ ਇਸ ਵਿੱਚ ਬਹੁਤ ਵੱਡਾ ਇਹਨਾਂ ਦੋਨਾਂ ਦਾ ਹੱਥ ਹੈ। ਸੋ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲੇ ਨੂੰ ਜੋ ਅਦਾਲਤ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਅਮਨਦੀਪ ਕੌਰ ਜੋ ਉਨੱਤੀ ਦਿਨ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਉਸ ਦਾ ਬਾਹਰ ਆਉਣ ਦਾ ਰਾਹ ਸਾਫ਼ ਹੋ ਗਿਆ ਹੈ। ਸੋ ਅਮਨਦੀਪ ਕੌਰ ਨੂੰ ਜ਼ਮਾਨਤ ਤੇ ਮਿਲਣ ਸੰਬੰਧੀ ਜੋ ਪਹਿਲਾਂ ਹੀ ਕਾਫੀ ਦਿਨਾਂ ਤੋਂ ਚਰਚਾ ਚੱਲ ਰਹੀ ਸੀ, ਸੋ ਅੱਜ ਉਹ ਸਾਬਤ ਹੋ ਗਈ। ਅਮਨਦੀਪ ਕੌਰ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਹੈ, ਜੋ ਪਿਛਲੇ ਕਾਫੀ ਸਮੇਂ ਤੋਂ ਬਠਿੰਡਾ ਪੁਲਿਸ ਲਾਈਨ ਵਿੱਚ ਤਾਇਨਾਤ ਸੀ ਔਰ ਗ੍ਰਿਫਤਾਰ ਹੋਣ ਤੋਂ ਬਾਅਦ ਅਮਨਦੀਪ ਕੌਰ ਨੂੰ ਪੰਜਾਬ ਪੁਲਿਸ ਨੇ ਨੌਕਰੀ ਤੋਂ ਭਾਵੇਂ ਬਰਖਾਸਤ ਕਰ ਦਿੱਤਾ ਸੀ, ਇਸ ਤੋਂ ਪਹਿਲਾਂ ਵੀ ਕਾਫੀ ਵਾਰੀ ਉਹ ਨੌਕਰੀ ਤੋਂ ਬਰਖਾਸਤ ਹੋ ਚੁੱਕੀ ਔਰ ਫਿਰ ਵਾਰ-ਵਾਰ ਬਹਾਲ ਹੁੰਦੀ ਹੈ। ਸੋ ਬਠਿੰਡਾ ਪੁਲਿਸ ਅਤੇ ਐਂਟੀ ਨਾਰਕੋਟਿਕ ਬਿਊਰੋ ਦੀ ਟੀਮ ਨੇ ਸਾਂਝੇ ਆਪਰੇਸ਼ਨ ਦੇ ਤਹਿਤ ਬਾਦਲ ਰੋਡ ਤੇ ਨਾਕਾਬੰਦੀ ਦੌਰਾਨ ਅਮਨਦੀਪ ਨੂੰ ਗ੍ਰਿਫਤਾਰ ਕੀਤਾ ਸੀ। ਸੋ ਇਸ ਦੌਰਾਨ ਪੁਲਿਸ ਟੀਮ ਨੇ ਦੇਖਿਆ ਕਿ ਲਾਡਲੀ ਚੌਂਕ ਵਾਲੇ ਪਾਸੋਂ ਇੱਕ ਕਾਲੇ ਰੰਗ ਦੀ ਥਾਰ ਆ ਰਹੀ ਸੀ। ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਕਾਰ ਦੇ ਵਿੱਚੋਂ ਜੋ ਨਾਕੇ ਤੇ ਨਜ਼ਦੀਕ ਰੁਕੀ ਤਾਂ ਇੱਕ ਔਰਤ ਉਤਰਦੀ ਏ, ਉੱਤਰ ਕੇ ਭੱਜਣ ਲੱਗਦੀ ਏ, ਜਿਸ ਵਿੱਚੋਂ ਮੌਕੇ ਤੇ ਲੇਡੀ ਕਾਂਸਟੇਬਲ ਨੇ ਉਹਨਾਂ ਨੂੰ ਦਬੋਚ ਲਿਆ ਤੇ ਉਹਨਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਦੇ ਗੱਡੀ ਦੇ ਵਿੱਚੋਂ ਜੋ ਕਿ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਜੋ ਚਿੱਟਾ ਬਰਾਮਦ ਹੁੰਦਾ ਹੈ, ਜਿਸ ਨੂੰ ਲੈ ਕੇ ਬਹੁਤ ਵੱਡੀ ਚਰਚਾ ਛਿੜਦੀ ਏ। ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਵਾਲੀ ਅਮਨਦੀਪ ਕੌਰ ਦੇ ਫੋਲੋਅਰ ਜਿਹੜੇ ਕਿ ਲਗਾਤਾਰ ਵੱਧਦੇ ਜਾ ਰਹੇ ਸੀ, ਜਿਹੜੇ ਕਿ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਛਾਈ ਰਹਿੰਦੀ ਸੀ ਅਮਨਦੀਪ ਕੌਰ, ਕਾਲੀਆਂ ਐਨਕਾਂ ਬਹੁਤ ਮਹਿੰਗੀਆਂ ਲਾ ਕੇ ਔਰ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਕਾਲੇ ਰੰਗ ਦੀ ਗੱਡੀਆਂ ਦੇ ਸਾਹਮਣੇ ਖੜ੍ਹ ਕੇ ਆਪਣੀਆਂ ਜਿਹੜੇ ਕਿ ਰੀਲਾਂ ਬਣਾਉਂਦੀ ਸੀ। ਪਰ ਜੋ ਸਾਹਮਣੇ ਆਇਆ ਕਿ ਉਹ ਗੱਡੀਆਂ ਉਸਦੀਆਂ ਆਪਦੀਆਂ ਨਹੀਂ ਸੀ, ਉਹ ਗੱਡੀਆਂ ਜਾਂ ਤਾਂ ਰੈਂਟ ਤੇ ਲੈ ਕੇ ਆਉਂਦੀ ਸੀ ਜਾਂ ਆਪਣੇ ਦੋਸਤਾਂ ਮਿੱਤਰਾਂ ਦੀਆਂ ਗੱਡੀਆਂ ਵਰਤਦੀ ਸੀ। ਇਸ ਨੂੰ ਲੈ ਕੇ ਅਮਨਦੀਪ ਕੌਰ ਦੇ ਜੋ ਵੱਡੇ ਖੁਲਾਸੇ ਹੋਏ ਨੇ, ਜਿਹੜੇ ਬੰਗਲੇ ਆਏ ਨੇ ਸਾਹਮਣੇ ਬਠਿੰਡਾ ਦੇ ਵਿੱਚ, ਉਹ ਵੀ ਉਸਦੇ ਨਾਮ ਤੇ ਨਹੀਂ ਪਾਏ ਗਏ। ਔਰ ਜੋ ਕਿ ਇੱਕ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਫਤਿਹ ਸਿੰਘ ਵਾਲਾ ਤੋਂ ਅਕਾਲੀ ਸਰਕਾਰ ਨੇ ਉਸ ਨੂੰ ਜਿਹੜਾ ਕਿ ਸਿਫਾਰਸ਼ ਤੇ ਰੱਖਿਆ ਸੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਭਰਤੀ ਹੁੰਦੀ ਏ ਔਰ ਅਕਾਲੀ ਸਰਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਡਿਪਟੀ ਮੁੱਖ ਮੰਤਰੀ ਨੇ, ਉਹਨਾਂ ਦੇ ਨਾਨਕਾ ਪਿੰਡ ਚੱਕ ਫਤਿਹ ਸਿੰਘ ਵਾਲਾ, ਜਿੱਥੋਂ ਇਹ ਅਮਨਦੀਪ ਕੌਰ ਨੂੰ ਭਰਤੀ ਕੀਤਾ ਜਾਂਦਾ ਹੈ, ਜਿਹੜਾ ਕਿ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਇਹਨਾਂ ਦੇ ਪਿਤਾ ਅਮਨਦੀਪ ਕੌਰ ਦੇ ਉਹ ਹਮੇਸ਼ਾ ਹੀ ਇੱਕ ਵੱਡੇ ਅਕਾਲੀ ਲੀਡਰ ਦੇ ਘਰ ਕੰਮ ਕਰਦੇ ਰਹੇ, ਜਿਸ ਦੀ ਸਿਫਾਰਸ਼ ਤੇ ਅਮਨਦੀਪ ਕੌਰ Punjab Police ਵਿੱਚ ਭਰਤੀ ਹੋਈ ਹੈ। ਔਰ ਉਸ ਦੇ ਬਾਅਦ ਉਸਨੇ ਪੰਜਾਬ ਪੁਲਿਸ ਦੇ ਵਿੱਚ ਹੁੰਦਿਆਂ ਹੋਇਆਂ ਇਹ ਚਿੱਟੇ ਨੂੰ ਜਿਹੜਾ ਕਿ ਤਸਕਰੀ ਕਰਨ ਦਾ ਰਾਹ ਅਪਣਾਇਆ ਆਪਣੇ ਸਾਥੀ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਲ ਕੇ, ਲੇਕਿਨ ਕਾਫੀ ਵਾਰੀ ਸਸਪੈਂਡ ਵੀ ਹੋਈ, ਫਿਰ ਵਾਰ-ਵਾਰ ਬਹਾਲ ਹੁੰਦੀ ਜਾਂਦੀ ਹੈ, ਕਿਉਂਕਿ ਉਸ ਦੇ ਪਿੱਛੇ ਇੱਕ ਬਹੁਤ ਵੱਡਾ ਪੁਲਿਸ ਅਫਸਰ ਕੰਮ ਕਰ ਰਿਹਾ ਹੈ, ਜਿਸ ਦੇ ਖੁਲਾਸੇ ਹੋਣੇ ਬਾਕੀ ਸੀ। ਪਰ ਉਸ ਪੁਲਿਸ ਅਫਸਰ ਨੂੰ ਬਚਾਉਣ ਲਈ ਤੇ ਅਮਨਦੀਪ ਕੌਰ ਨੂੰ ਬਚਾਉਣ ਲਈ ਪੁਲਿਸ ਨੇ ਬਹੁਤ ਨਰਮ ਕੇਸ ਬਣਾ ਕੇ ਜਿਸ ਨੂੰ ਅੱਜ ਜ਼ਮਾਨਤ ਮਿਲੀ ਹੈ, ਜੋ ਕਿ ਪੰਜਾਬ ਪੁਲਿਸ ਦਾ ਇੱਕ ਹੋਰ ਜਿਹੜਾ ਵੱਡਾ ਸੱਚ ਸਾਹਮਣੇ ਆ ਗਿਆ ਕਿ ਪੰਜਾਬ ਪੁਲਿਸ ਜੋ ਸਿਰਫ ਤੇ ਸਿਰਫ ਆਮ ਲੋਕਾਂ ਦੇ ਉੱਪਰ ਕਾਰਵਾਈ ਕਰ ਸਕਦੀ ਹੈ ਔਰ ਜਿਹੜੇ ਵੱਡੇ ਲੋਕ ਨੇ, ਜਿਨ੍ਹਾਂ ਦੇ ਪਿੱਛੇ ਕੋਈ ਵੱਡੀਆਂ ਪਾਵਰਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਜਿਹੜਾ ਕਿ ਬਚਾਉਂਦੀ ਹੈ ਪੰਜਾਬ ਪੁਲਿਸ ਖੁਦ। ਜਿਸ ਤਰ੍ਹਾਂ ਅਮਨਦੀਪ ਕੌਰ ਨੂੰ ਸਤਾਰਾਂ ਗ੍ਰਾਮ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਸਮੇਤ ਫੜਿਆ ਸੀ, ਲੇਕਿਨ ਉਸ ਦੀ ਜ਼ਮਾਨਤ ਉਨੱਤੀ ਦਿਨਾਂ ਬਾਅਦ ਹੋ ਜਾਂਦੀ ਹੈ। ਅੱਜ ਤੱਕ ਪੰਜਾਬ ਵਿੱਚ ਭਾਵੇਂ ਦਸ ਗ੍ਰਾਮ ਚਿੱਟੇ ਨਾਲ ਕੋਈ ਫੜਿਆ ਜਾਂਦਾ, ਉਸ ਦੀ ਜ਼ਮਾਨਤ ਉਨੱਤੀ ਦਿਨਾਂ ਬਾਅਦ ਨਹੀਂ ਹੁੰਦੀ। ਇਸ ਨੂੰ ਲੈ ਕੇ ਬਹੁਤ ਵੱਡਾ ਸ਼ੰਕਾ ਖੜ੍ਹੀ ਕਰਦਾ ਪੰਜਾਬ ਪੁਲਿਸ ਦੇ ਉੱਪਰ।